ਤੁਸੀਂ ਘਰੋਂ ਨਿਕਲਦੇ ਹੋ ਆਪਣੇ ਕੰਮ ਲਈ, ਕਿਸੇ ਯਾਰ ਦੋਸਤ ਨੂੰ ਮਿਲਣ ਲਈ, ਜਾਂ ਫਿਰ ਤੁਸੀਂ ਸ਼ਹਿਰੋਂ ਸਮਾਨ ਖਰੀਦਣ ਜਾਂਦੇ ਹੋ, ਪਰ ਜਦੋਂ ਤੁਸੀਂ ਆਪਣਾ ਵਹੀਕਲ ਚੱਕਦੇ ਹੋ ਤਾਂ ਤੁਹਾਨੂੰ ਇਹ ਯਾਦ ਨਹੀਂ ਹੁੰਦਾ ਕਿ ਐਕਸੀਡੈਂਟ ਵੀ ਹੋ ਸਕਦਾ ਤੁਹਾਡਾ ਰਸਤੇ 'ਚ। ਨਾ ਹੀ ਸਾਡੇ ਕੋਲੇ ਅੰਕੜੇ ਹੁੰਦੇ ਨੇ ਕਿ ਭਾਰਤ 'ਚ ਕੀ ਵਾਪਰ ਰਿਹਾ ਜਾਂ ਪੰਜਾਬ ਦੇ ਵਿੱਚ ਕੀ ਵਾਪਰ ਰਿਹਾ। ਅੱਜ ਤੁਹਾਡੇ ਨਾਲ ਐਕਸੀਡੈਂਟ ਵਿੱਚ ਹੁੰਦੀਆਂ ਮੌਤਾਂ ਨੂੰ ਲੈ ਕੇ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਸਭ ਨੂੰ, ਦਿਲਬਾਗ ਸਿਬੀਆ ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਇਲੈਕਸ਼ਨ ਖਤਮ ਹੋ ਗਿਆ, ਜਿਨ੍ਹਾਂ ਨੇ ਜਿੱਤਣਾ ਸੀਗਾ ਉਹ ਜਿੱਤ ਗਏ ਨੇ ਤੇ ਜਿਹੜਾ ਆਮ ਵੋਟਰ ਹੈ ਉਹ ਫਿਰ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝ ਗਿਆ। ਅੱਜ ਜੋ ਅੰਕੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਨੇ ਉਹ ਥੋੜ੍ਹੇ ਜਿਹੇ ਹੈਰਾਨੀਜਨਕ ਹੈ ਤੇ ਕਦੇ ਵੀ ਸਾਡਾ ਸਾਡੀ ਇਹ ਗੱਲਬਾਤ ਦਾ ਚਰਚਾ ਦਾ ਵਿਸ਼ਾ ਹੀ ਨਹੀਂ ਰਹਿੰਦੇ ਇਹ ਅੰਕੜੇ। ਪੋਲੀਟੀਕਲ ਪਾਰਟੀਆਂ ਗੱਲਬਾਤ ਕਰਦੀਆਂ ਨੇ ਕਿ ਨਸ਼ੇ ਨੂੰ ਲੈ ਕੇ ਕਿੰਨੇ ਲੋਕਾਂ ਦੀ ਮੌਤ ਹੋ ਗਈ, ਜਾਂ ਬੇਰੁਜ਼ਗਾਰੀ ਬਾਰੇ ਗੱਲਾਂ ਕੀਤੀਆਂ ਜਾਂਦੀਆਂ ਨੇ, ਆਟਾ ਦਾਲ ਸਕੀਮਾਂ ਬਾਰੇ ਗੱਲ ਕੀਤੀ ਜਾਂਦੀ ਹੈ, ਪਰ ਕਦੇ ਵੀ ਐਕਸੀਡੈਂਟ ਬਾਰੇ ਗੱਲਬਾਤ ਨਹੀਂ ਕੀਤੀ ਜਾਂਦੀ। ਭਾਰਤ ਵਿੱਚ ਹਰ ਰੋਜ਼ ਚਾਰ ਸੌ ਬਾਈ ਲੋਕਾਂ ਦੀ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਪੰਜਾਬ ਦੇ ਵਿੱਚ ਤੇਰਾਂ ਤੋਂ ਚੌਦਾਂ ਲੋਕ ਐਕਸੀਡੈਂਟ ਵਿੱਚ ਆਪਣੀ ਜਾਨ ਗਵਾ ਦਿੰਦੇ ਆ। ਤੇ ਕਈ ਵਾਰ ਕੀ ਹੁੰਦਾ ਕਿ ਪੂਰੇ ਦਾ ਪੂਰਾ ਪਰਿਵਾਰ ਆ ਜਿਹੜਾ ਰੋਡ ਐਕਸੀਡੈਂਟ ਦੇ ਵਿੱਚ ਖਤਮ ਹੋ ਜਾਂਦਾ ਜਾਂ ਕਿਸੇ ਦਾ ਕੋਈ ਇੱਕ ਛੋਟਾ ਬੱਚਾ ਬਚ ਜਾਂਦਾ। ਇਹ ਸੜਕੀ ਅੱਤਵਾਦ ਅੱਤਵਾਦ ਬਾਰੇ ਇਸ ਸੜਕੀ ਅੱਤਵਾਦ ਬਾਰੇ ਕੋਈ ਵੀ ਪੋਲੀਟੀਕਲ ਪਾਰਟੀ, ਕੋਈ ਐਨ ਜੀ ਓ, ਕੋਈ ਵੀ ਗੱਲ ਨਹੀਂ ਕਰਨਾ ਚਾਹੁੰਦਾ, ਪਰ ਸ਼ਿਕਾਰ ਇਸ ਦਾ ਸਭ ਹੋ ਰਿਹਾ। ਜਿੰਨੀ ਕੁ ਲੰਬੀ ਇਹ ਵੀਡੀਓ ਆ, ਉਨੇ ਕੁ ਸਮੇਂ ਦੌਰਾਨ ਤਿੰਨ ਤੋਂ ਚਾਰ ਲੋਕਾਂ ਨੇ ਐਕਸੀਡੈਂਟ ਦੇ ਵਿੱਚ ਆਪਣੀ ਜਾਨ ਹੈ ਜਿਹੜੀ ਗੁਆ ਦੇਣੀ ਹੈ, ਕਿਉਂਕਿ ਸੰਤਾਲੀ ਅਠਤਾਲੀ ਰੋਡ ਐਕਸੀਡੈਂਟ ਹੁੰਦੇ ਨੇ ਤੇ ਇੱਕ ਘੰਟੇ ਦੇ ਵਿੱਚ ਅਠਾਰਾਂ ਲੋਕਾਂ ਦੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਹੈ। ਇਸ ਦਾ ਮਤਲਬ ਇਹ ਹੈ ਕਿ ਤਿੰਨ ਸਵਾ ਤਿੰਨ ਮਿੰਟਾਂ ਬਾਅਦ ਇੱਕ ਜਣਾ ਰੋਡ ਐਕਸੀਡੈਂਟ ਦੇ ਵਿੱਚ ਆਪਣੀ ਜਾਨ ਗਵਾ ਦਿੰਦਾ। ਇਸ ਦੇ ਵਿੱਚ ਸਭ ਤੋਂ ਵੱਡਾ ਕਸੂਰ ਕਿਸ ਦਾ? ਇਸ ਦੇ ਲਈ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਅਤੇ ਇਸ ਵਿੱਚ ਇੱਕ ਆਮ ਨਾਗਰਿਕ ਆ ਉਹ ਆਪਦਾ ਕਿਸ ਤਰ੍ਹਾਂ ਯੋਗਦਾਨ ਪਾ ਸਕਦਾ, ਇਹਨਾਂ ਗੱਲਾਂ ਉੱਤੇ ਆਪਾਂ ਅੱਜ ਚਰਚਾ ਕਰਾਂਗੇ। ਪੰਜਾਬ ਦੇ ਵਿੱਚ ਮੈਂ ਅਕਸਰ ਦੇਖਦਾ ਸੜਕਾਂ ਦੇ ਉੱਪਰ ਕਿ ਅਸੀਂ ਗੱਡੀਆਂ ਬਹੁਤ ਮਹਿੰਗੀਆਂ ਰੱਖੀਆਂ ਹੋਈਆਂ ਨੇ, ਬਹੁਤ ਮਹਿੰਗੀਆਂ ਕਾਰਾਂ ਨੇ ਲੋਕਾਂ ਕੋਲ। ਅਸੀਂ ਸੇਫਟੀ ਫੀਚਰਸ ਦੇਖਦੇ ਹਾਂ, ਅਸੀਂ ਫਾਈਵ ਸਟਾਰ ਸੇਫਟੀ ਰੇਟਿੰਗ ਦੇਖਦੇ ਹਾਂ ਕਿ ਕਿਸ ਕੋਲ ਆ ਜਿਹੜੀ ਫਾਈਵ ਸਟਾਰ ਸੇਫਟੀ ਰੇਟਿੰਗ ਵਾਲੀ ਕਾਰ ਹੈ, ਪਰ ਅਕਸਰ ਉਹਨਾਂ ਕਾਰਾਂ ਦੇ ਵਿੱਚ ਬੈਠੇ ਲੋਕਾਂ ਦੇ ਸੀਟ ਬੈਲਟ ਲੱਗੀ ਅਸੀਂ ਕਦੇ ਵੀ ਨਹੀਂ ਦੇਖੀ।
ਜੇ ਸੀਟ ਬੈਲਟ ਨਹੀਂ ਲੱਗੀ ਹੋਏਗੀ ਤਾਂ ਫਿਰ ਜੇ ਰੋਡ ਐਕਸੀਡੈਂਟ ਹੋਏਗਾ ਤਾਂ ਸਾਡੀ ਜਾਨ ਕਿਵੇਂ ਬਚੂਗੀ? ਤੁਸੀਂ ਦੇਖਿਆ ਹੋਣਾ ਕਿ ਜਸਪਾਲ ਭੱਟੀ ਜੀ, ਮਸ਼ਹੂਰ ਅਭਿਨੇਤਾ, ਜਿਹੜੇ ਦੋ ਜਣੇ ਫਰੰਟ ਸੀਟ 'ਤੇ ਸੀਟ ਬੈਲਟ ਲਗਾ ਕੇ ਬੈਠੇ ਹੋਏ ਸੀ, ਉਹਨਾਂ ਦੀ ਜਾਨ ਤਾਂ ਬਚ ਗਈ, ਪਰ ਜਸਪਾਲ ਭੱਟੀ ਜੀ ਪਿੱਛੇ ਬੈਠੇ ਹੋਏ ਸੀ ਪਿਛਲੀ ਸੀਟ 'ਤੇ ਅਤੇ ਸੀਟ ਬੈਲਟ ਉਹਨਾਂ ਦੇ ਲੱਗੀ ਨਹੀਂ ਸੀ ਹੋਈ ਅਤੇ ਉਹਨਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਸੜਕਾਂ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਹੈਗੇ ਆ ਨਿਸ਼ਾਨ ਬਣੇ ਹੋਏ ਨੇ, ਉੱਥੇ ਚਿੱਟੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਮਾਰਕਿੰਗ ਕੀਤੀ ਹੋਈ ਹੈ, ਪਰ ਦਸ ਦਸ ਸਾਲਾਂ ਤੋਂ, ਪੰਦਰਾਂ ਪੰਦਰਾਂ ਸਾਲਾਂ ਤੋਂ ਗੱਡੀਆਂ ਚਲਾ ਰਹੇ ਵਿਅਕਤੀਆਂ ਨੂੰ ਵੀ ਜਦ ਉਹਨਾਂ ਨਿਸ਼ਾਨਾਂ ਬਾਰੇ ਪੁੱਛਿਆ ਜਾਂਦਾ ਤਾਂ ਕੋਈ ਜਾਣਕਾਰੀ ਨਹੀਂ ਦੇ ਪਾਉਂਦਾ ਕਿ ਇਹ ਜਿਹੜੀਆਂ ਚਿੱਟੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਇਹਨਾਂ ਦਾ ਕੀ ਮਤਲਬ ਹੈ ਅਤੇ ਇਹਨਾਂ ਦਾ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਵਿੱਚ ਕੀ ਯੋਗਦਾਨ। ਆਪਾਂ ਕੁਝ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਜਿਹੜੇ ਨਿੱਕੇ ਬੱਚੇ ਨੇ ਉਹਨਾਂ ਨੂੰ ਮਾਪਿਆਂ ਵੱਲੋਂ ਸਕੂਟੀਆਂ ਫੜਾ ਕੇ ਬਾਜ਼ਾਰ ਭੇਜ ਦਿੱਤਾ ਜਾਂਦਾ ਹੈ। ਬਹੁਤ ਸਾਰੇ ਸਕੂਲ ਜਾਂਦੇ ਹੋਏ ਬੱਚੇ ਬਾਈਕ ਦੀ ਵਰਤੋਂ ਕਰਦੇ ਆ, ਜਦ ਕਿ ਉਹਨਾਂ ਕੋਲ ਲਾਇਸੈਂਸ ਨਹੀਂ ਹੁੰਦਾ, ਅਤੇ ਪੁਲਿਸ ਵੀ ਉਹਨਾਂ ਨੂੰ ਕੁਝ ਨਹੀਂ ਕਹਿੰਦੀ, ਕਿਉਂਕਿ ਜੇ ਇਸ ਮਸਲੇ ਦੇ ਉੱਤੇ ਪੁਲਿਸ ਕੁਝ ਕਰਦੀ ਹੈ ਤਾਂ ਉੱਪਰੋਂ ਫਿਰ ਲੀਡਰਾਂ ਦੇ ਫੋਨ ਆ ਜਾਂਦੇ ਆ। ਹੁਣੇ ਹੁਣੇ ਇੱਕ ਕਾਂਡ ਹੋ ਕੇ ਹਟਿਆ ਜਿਹਦੇ ਵਿੱਚ ਇੱਕ ਨਾਬਾਲਗ ਬੱਚੇ ਨੇ ਪਹਿਲਾਂ ਦੋ ਜਣਿਆਂ 'ਤੇ ਕਾਰ ਚੜ੍ਹਾਈ ਸੀ ਅਤੇ ਨਾਬਾਲਗ ਹੋਣ ਕਰਕੇ ਉਹ ਬਚ ਗਿਆ, ਅਤੇ ਉਹਦੇ ਪੇਰੈਂਟਸ ਨੇ ਉਸ ਨੂੰ ਫੇਰ ਕਾਰ ਦੇ ਦਿੱਤੀ ਅਤੇ ਹੁਣ ਮੇਰੇ ਖਿਆਲ ਚਾਰ ਜਣਿਆਂ ਦੇ ਉੱਤੇ ਉਹਨੇ ਫੇਰ ਕਾਰ ਚੜ੍ਹਾ ਦਿੱਤੀ ਹੈ। ਇਹ ਸਾਡੇ ਮਾਪਿਆਂ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਬੱਚਿਆਂ ਨੂੰ ਅਠਾਰਾਂ ਸਾਲ ਤੋਂ ਪਹਿਲਾਂ ਜਿੰਨੀ ਦੇਰ ਤੱਕ ਉਹਨਾਂ ਦਾ ਲਾਇਸੈਂਸ ਨਹੀਂ ਬਣਦਾ ਉਨੀ ਦੇਰ ਤੱਕ ਉਹਨਾਂ ਨੂੰ ਸਾਧਨ ਨਾ ਫੜਾਉਣ। ਜੇ ਉਹਨਾਂ ਨੂੰ ਸਾਧਨ ਫੜਾਉਣਾ ਹੈ, ਜਦੋਂ ਵੀ ਫੜਾਉਣਾ ਉਹਨਾਂ ਨੂੰ ਸਾਧਨ ਅਠਾਰਾਂ ਸਾਲ ਤੋਂ ਬਾਅਦ, ਤਾਂ ਉਹਨਾਂ ਨੂੰ ਸਾਰੇ ਟ੍ਰੈਫਿਕ ਨਿਯਮਾਂ ਦੀ ਪ੍ਰੋਪਰ ਜਾਣਕਾਰੀ ਦੇਣ। ਪਰ ਅਸੀਂ ਤਾਂ ਅਕਸਰ ਵੇਖਿਆ ਕਿ ਲਾਇਸੈਂਸ ਪ੍ਰਾਪਤ ਕਰਨ ਵੇਲੇ ਵੀ ਕਹਿ ਦਿੱਤਾ ਜਾਂਦਾ ਵੀ ਕੋਈ ਗੱਲ ਨਹੀਂ, ਕਾਰ ਚਲਾਉਣ ਦੀ ਲੋੜ ਨਹੀਂ ਹੈਗੀ, ਬਣਿਆ ਹੋਇਆ ਸਾਰਾ ਸਿਸਟਮ, ਕਾਰ ਚਲਾਉਣ ਦੀ ਲੋੜ ਨਹੀਂ ਹੈਗੀ ਅਤੇ ਤੁਹਾਡਾ ਲਾਇਸੈਂਸ ਆ ਤੁਹਾਨੂੰ ਉਹ ਮਿਲ ਜਾਏਗਾ। ਸੜਕ ਦੇ ਉੱਪਰ ਬਣੀਆਂ ਹੋਈਆਂ ਜਿਹੜੀਆਂ ਚਿੱਟੀਆਂ ਲੇਨਾਂ ਨੇ, ਜਿਹੜੀਆਂ ਮਾਰਕਿੰਗ ਕੀਤੀ ਹੋਈ, ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ ਕਿ ਸੜਕ ਦੇ ਉੱਪਰ ਮੈਂ ਕਈ ਵਾਰ ਬੱਚਿਆਂ ਨੂੰ ਪੁੱਛਿਆ ਕਿ ਜਿਹੜੀ ਸੜਕ ਦੇ ਉੱਪਰ ਖੱਬੇ ਪਾਸੇ ਕੰਟੀਨਿਊਸ ਲੇਨ ਬਣੀ ਹੁੰਦੀ ਆ ਉਸ ਦਾ ਕੀ ਮਤਲਬ ਹੈ, ਕਿਉਂਕਿ ਉਹਦੇ ਉੱਤੇ ਥੋੜ੍ਹੀ ਜਿਹੀ ਜਗ੍ਹਾ ਜਿਹੜੀ ਹੈਗੀ ਆ ਛੱਡੀ ਹੁੰਦੀ ਆ ਉਸ ਤੋਂ ਬਾਅਦ ਖੱਬੇ ਪਾਸੇ ਜਾਂ ਸੱਜੇ ਪਾਸੇ। ਤਾਂ ਮੈਨੂੰ ਜਵਾਬ ਇਹ ਮਿਲਦਾ ਹੈ ਕਿ ਇਹ ਜੀ ਸਕੂਟਰ ਬਾਈਕਸ ਵਾਲਿਆਂ ਵਾਸਤੇ ਆ, ਦੁਪਹੀਆ ਵਾਹਨਾਂ ਵਾਸਤੇ ਇਹ ਜਗ੍ਹਾ ਛੱਡੀ ਹੋਈ ਹੈ। ਪਰ ਕਿਸੇ ਨੂੰ ਇਹ ਨਹੀਂ ਪਤਾ ਕਿ ਉਹ ਜਗ੍ਹਾ ਜਿਹੜੀ ਹੈਗੀ ਹੈ ਐਮਰਜੈਂਸੀ ਵਹੀਕਲਸ ਨੇ, ਜਿਹੜੀ ਐਂਬੂਲੈਂਸ ਵਾਸਤੇ ਜਾਂ ਕੋਈ ਫਾਇਰ ਬ੍ਰਿਗੇਡ ਵਾਸਤੇ ਛੱਡੀ ਹੁੰਦੀ ਹੈ, ਤਾਂ ਕਿ ਉਹ ਜਿਹੜਾ ਇੱਕ ਟਾਇਰ ਆਪਣਾ ਉੱਪਰ ਰੱਖ ਕੇ ਜਾਂ ਇੱਕ ਜੇ ਉਹਨਾਂ ਨੂੰ ਕੱਚੇ ਰੱਖਣਾ ਪੈਂਦਾ ਤਾਂ ਜੇ ਕੋਈ ਕਿਤੇ ਘਟਨਾ ਵਾਪਰ ਗਈ ਹੈ ਤਾਂ ਉਹ ਉੱਥੇ ਪਹੁੰਚ ਸਕਣ। ਪਰ ਸਾਡੇ ਲੋਕ ਇਹ ਸਮਝ ਰਹੇ ਆ ਕਿ ਸ਼ਾਇਦ ਮੋਟਰਸਾਈਕਲ ਜਾਂ ਸਕੂਟਰ ਚਲਾਉਣ ਦੇ ਲਈ ਉਹ ਲਾਈਨ ਦਾ ਨਿਸ਼ਾਨ ਲਗਾਇਆ ਹੋਇਆ। ਜਿਹੜੀ ਵਿਚਾਲੇ ਕੰਟੀਨਿਊਸ ਲਾਈਨ ਲੱਗੀ ਹੁੰਦੀ ਹੈ ਉਸ ਦਾ ਵੀ ਅਸੀਂ ਬਹੁਤਾ ਧਿਆਨ ਨਹੀਂ ਦਿੰਦੇ ਕਿ ਵਿਚਾਲ ਜਿਹੜੀ ਵਿਚਾਲੇ ਲੱਗੀ ਹੋਈ ਕੰਟੀਨਿਊਸ ਲਾਈਨ ਆ ਉਹਦਾ ਕੀ ਮਤਲਬ ਹੈ।
ਜਿਹੜੀ ਵਿਚਾਲੇ ਲੱਗੀ ਹੋਈ ਕੰਟੀਨਿਊਸ ਲਾਈਨ ਹੁੰਦੀ ਆ, ਉਸ ਦਾ ਮਤਲਬ ਹੈ ਕਿ ਤੁਸੀਂ ਆਪਣਾ ਵਹੀਕਲ ਦੂਜੇ ਪਾਸੇ ਨਹੀਂ ਲਿਜਾ ਸਕਦੇ। ਇਹ ਤੁਹਾਡੇ ਤੇ ਉਹ ਲਾਈਨ ਹੈ ਜਿਹੜੀ ਤੁਹਾਡੇ ਤੇ ਤੁਹਾਡੇ ਤੇ ਰੋਕ ਲਗਾਉਂਦੀ ਹੈ, ਤੁਹਾਨੂੰ ਰੋਕਦੀ ਹੈ ਕਿ ਤੁਸੀਂ ਦੂਜੇ ਪਾਸੇ ਨਾ ਚਲੇ ਜਾਓ। ਜਿਹੜੀ ਕੱਟਵੀਂ ਲਾਈਨ ਲੱਗੀ ਹੁੰਦੀ ਹੈ, ਡਾਟਡ ਲਾਈਨ ਬੋਲਦੇ ਆ ਜਿਹੜੀ ਜਿਸ ਨੂੰ ਆਪਾਂ, ਉਸ ਦੇ ਵਿੱਚ ਤੁਸੀਂ ਆਪਣੇ ਵਹੀਕਲ ਨੂੰ ਦੂਜੇ ਪਾਸੇ ਆ ਜਿਹੜਾ ਲੈ ਕੇ ਜਾ ਸਕਦੇ ਹੋ। ਇਸ ਦੇ ਨਾਲ ਹੀ ਜਿੱਥੇ ਆਪਾਂ ਜਿਹਨਾਂ ਨੂੰ ਕੂਹਣੀ ਮੋੜ ਕਹਿ ਦਿੰਦੇ ਆ, ਜਿਹੜਾ ਬੈਂਡ ਪੈਂਦਾ ਪੰਜਾਬੀ ਦੇ ਵਿੱਚ ਆਪਾਂ ਉਹਨੂੰ ਕੂਹਣੀ ਮੋੜ ਕਹਿ ਦਿੰਦੇ ਆ, ਉੱਥੇ ਵੀ ਕਈ ਵਾਰ ਕੰਟੀਨਿਊਸ ਲਾਈਨ ਲੱਗੀ ਹੁੰਦੀ ਆ। ਤਾਂ ਉਸ ਦਾ ਵੀ ਮਤਲਬ ਇਹ ਬਣਦਾ ਕਿ ਤੁਸੀਂ, ਕਿਉਂਕਿ ਕੂਹਣੀ ਮੋੜ ਆ, ਸਾਹਮਣੇ ਦੇ ਉੱਤੋਂ ਬਲਾਈਂਡ ਸਪੌਟ ਹੁੰਦਾ ਤਾਂ ਸਾਨੂੰ ਦਿਖਦਾ ਨਹੀਂ, ਇਸ ਕਰਕੇ ਉਸ ਮੋੜ ਦੇ ਉੱਤੇ ਵੀ ਅਸੀਂ ਜਿਹੜੀ ਕੰਟੀਨਿਊਸ ਲਾਈਨ ਆ ਉਹਨੂੰ ਕ੍ਰਾਸ ਨਹੀਂ ਕਰਨਾ ਹੁੰਦਾ, ਮਤਲਬ ਉਸ ਜਗ੍ਹਾ ਦੇ ਉੱਤੇ ਅਸੀਂ ਵਹੀਕਲ ਨੂੰ ਓਵਰਟੇਕ ਨਹੀਂ ਕਰਨਾ ਹੁੰਦਾ। ਜ਼ੈਬਰਾ ਕ੍ਰੋਸਿੰਗ ਬਣੀ ਹੋਈ ਆ ਸ਼ਹਿਰਾਂ ਦੇ ਵਿੱਚ ਥਾਂ ਥਾਂ ਵੇਖੀਏ ਆਪਾਂ ਤਾਂ ਜ਼ੈਬਰਾ ਕ੍ਰੋਸਿੰਗ ਦਾ ਮਤਲਬ ਇਹ ਹੈ ਕਿ ਜਿਹੜੇ ਪੈਦਲ ਚੱਲਣ ਵਾਲੇ ਲੋਕ ਆ, ਜਦੋਂ ਉਹ ਉਸ 'ਤੇ ਪੈਰ ਧਰ ਲੈਣ ਤਾਂ ਕਾਰ ਵਾਲੇ ਦਾ, ਫੋਰ ਵੀਲ ਡਰਾਈਵਰ ਜਿਹੜਾ ਵਹੀਕਲ ਚਲਾ ਰਿਹਾ ਉਹਦਾ ਉਹਦਾ ਰੁਕਣਾ ਬਣਦਾ, ਚਾਹੇ ਉੱਥੇ ਟ੍ਰੈਫਿਕ ਲਾਈਟਸ ਹੈਗੀਆਂ ਨੇ ਚਾਹੇ ਨਹੀਂ ਹੈਗੀਆਂ। ਤਾਂ ਜ਼ੈਬਰਾ ਕ੍ਰੋਸਿੰਗ ਅਸੀਂ ਜਿਹੜੇ ਪੈਦਲ ਚੱਲਣ ਵਾਲੇ ਨੇ ਉਹਨਾਂ ਲਈ ਉਹ ਜਗ੍ਹਾ ਬਣੀ ਹੁੰਦੀ ਹੈ, ਪਰ ਇਹਦੇ ਵੱਲ ਵੀ ਕੋਈ ਬਹੁਤਾ ਕਿਸੇ ਵੱਲੋਂ ਧਿਆਨ ਨਹੀਂ ਦਿੱਤਾ ਜਾਂਦਾ। ਸੋ ਇਹ ਜਿਹੜੀਆਂ ਸਾਰੀਆਂ ਲਾਈਨਾਂ ਬਣੀਆਂ ਹੋਈਆਂ ਨੇ, ਇਹਨਾਂ ਬਾਰੇ ਬਹੁਤ ਹੀ ਪੁਖਤਾ ਜਾਣਕਾਰੀ ਬਹੁਤ ਸਾਰੇ ਡਰਾਈਵਰਾਂ ਨੂੰ ਨਹੀਂ ਹੁੰਦੀ, ਜਿਸ ਕਰਕੇ ਟ੍ਰੈਫਿਕ ਦੇ ਵਿੱਚ ਅਸੀਂ ਅਣਗਹਿਲੀ ਕਰਦੇ ਹਾਂ ਤਾਂ ਕਈ ਵਾਰੀ ਬੰਦਿਆਂ ਨੂੰ ਆਪਣੇ ਜਾਨ ਤੋਂ ਹੱਥ ਹੈ ਉਹ ਜਿਹੜੇ ਧੋਣੇ ਪੈਂਦੇ ਆ। ਇਸ ਤੋਂ ਇਲਾਵਾ ਐਕਸੀਡੈਂਟ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਪੰਜਾਬ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਉਹ ਹੈਗਾ ਬੱਸਾਂ ਤੇਜ਼ੀ ਨਾਲ ਚਲਾਉਂਦੇ, ਬੱਸਾਂ ਨੂੰ ਚਲਾਉਂਦੇ ਹੋਏ ਡਰਾਈਵਰ। ਇੱਥੇ ਪਹਿਲਾਂ ਅਸੀਂ ਗੱਲ ਕੀਤੀ ਕਿ ਮਾਪੇ ਆ ਜਿਹੜੇ ਸਕੂਟੀਆਂ ਫੜਾ ਦਿੰਦੇ ਨੇ, ਫਿਰ ਜਿਹੜੇ ਡਰਾਈਵਰ ਆ ਜਾਂਦੇ ਨੇ ਸੜਕਾਂ ਦੇ ਉੱਤੇ ਉਹ ਟ੍ਰੈਫਿਕ ਰੂਲ ਦਾ ਧਿਆਨ ਨਹੀਂ ਦਿੰਦੇ। ਹੁਣ ਤੀਜੇ ਨੰਬਰ 'ਤੇ ਜ਼ਿੰਮੇਵਾਰੀ ਬਣਦੀ ਹੈ ਪ੍ਰਸ਼ਾਸਨ ਦੀ। ਬੱਸਾਂ ਨੂੰ ਜਿਹੜਾ ਹੈਗਾ ਬਹੁਤ ਘੱਟ ਟਾਈਮ ਦਿੱਤਾ ਹੋਇਆ, ਬਹੁਤ ਸਾਰੇ ਜ਼ਿਆਦਾ ਪਰਮਿਟ ਇਸ਼ੂ ਕਰ ਦਿੱਤੇ ਗਏ ਆ ਅਤੇ ਬੱਸਾਂ ਵਾਲਿਆਂ ਨੂੰ ਕਈ ਵਾਰੀ ਦਸ ਕਿਲੋਮੀਟਰ ਦੇ ਸਫ਼ਰ ਦੇ ਵਾਸਤੇ ਸਿਰਫ ਪੰਜ ਤੋਂ ਸੱਤ ਮਿੰਟ ਦਾ ਟਾਈਮ ਦਿੱਤਾ ਜਾਂਦਾ, ਜਿਹਦੇ ਵਿੱਚ ਉਹਨਾਂ ਨੇ ਅਲੱਗ-ਅਲੱਗ ਸਟਾਪ ਸਟਾਪਸ ਦੇ ਉੱਪਰ ਰੁਕ ਕੇ ਸਵਾਰੀਆਂ ਵੀ ਪਿਕ ਕਰਨੀਆਂ ਅਤੇ ਫਿਰ ਉਹਨਾਂ ਨੇ ਅਗਲੇ ਆਪਣੇ ਸਟੇਸ਼ਨ 'ਤੇ ਵੀ ਪਹੁੰਚਣਾ। ਪਰ ਟਾਈਮ ਘੱਟ ਹੋਣ ਕਾਰਨ ਬੱਸਾਂ ਦੀ ਰਫ਼ਤਾਰ ਆ ਜਿਹੜੀ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਸੌ ਤੋਂ ਵੀ ਜ਼ਿਆਦਾ ਦੀ ਸਪੀਡ 'ਤੇ ਬੱਸਾਂ ਜਿਹੜੀਆਂ ਚੱਲਦੀਆਂ। ਇਸ ਤੋਂ ਇਲਾਵਾ ਟਰੱਕਾਂ ਵਾਲੇ ਵੀਰ ਨੇ ਸਾਡੇ, ਟਰੱਕਾਂ ਵਾਲੇ ਵੀਰ ਜਦੋਂ ਵੀ ਟਰੱਕ ਚਲਾਉਂਦੇ ਆ ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਜਿੱਧਰਲੇ ਪਾਸੇ ਵਿਚਾਲੜਾ ਡਿਵਾਈਡਰ ਬਣਿਆ ਹੋਇਆ ਜਿੱਥੇ, ਉਹ ਟਰੱਕ ਨੂੰ ਉੱਥੇ ਚਲਾਉਂਦੇ ਆ। ਜਿਹੜਾ ਸਭ ਤੋਂ ਸਲੋ ਵਹੀਕਲ ਹੁੰਦਾ ਉਹਦਾ ਸਭ ਤੋਂ ਖੱਬੇ ਵਾਲੀ ਸੜਕ 'ਤੇ ਚੱਲਣਾ ਬਣਦਾ, ਪਰ ਟਰੱਕਾਂ ਵਾਲੇ ਵੀਰ ਉਹਨਾਂ ਨੂੰ ਇਹ ਹੈ ਕਿ ਖੱਬੇ ਪਾਸਿਓਂ ਤੋਂ ਲੋਕਾਂ ਨੇ ਸੜਕਾਂ ਦੇ ਉੱਪਰ ਚੜ੍ਹਨਾ ਹੁੰਦਾ ਜਿੱਥੇ ਕੱਟ ਵਗੈਰਾ ਹੁੰਦੇ ਆ, ਤਾਂ ਉਹਨਾਂ ਨੂੰ ਲੱਗਦਾ ਕਿ ਸਾਨੂੰ ਆਪਣੇ ਟਰੱਕ ਆ ਜਿਹੜੇ ਸਲੋ ਕਰਨੇ ਪੈਣਗੇ, ਤਾਂ ਉਹ ਆਪਣੀ ਗੱਡੀ ਨੂੰ ਹੈ ਜਿਹੜਾ ਸੱਜੇ ਪਾਸੇ ਰੱਖ ਕੇ ਹੀ ਜ਼ਿਆਦਾ ਵਹੀਕਲ ਚਲਾਉਂਦੇ ਆ। ਸੋ ਜੇ ਅਸੀਂ ਇਹਨਾਂ ਗੱਲਾਂ ਬਾਰੇ ਜਾਗਰੂਕ ਹੋਵਾਂਗੇ, ਜੇ ਇਹਨਾਂ ਗੱਲਾਂ ਬਾਰੇ ਅਸੀਂ ਪ੍ਰਸ਼ਾਸਨ ਨੂੰ ਉਹਨਾਂ ਦਾ ਕੰਮ ਕਰਨ ਦਿਆਂਗੇ, ਜੇ ਕੋਈ ਚਲਾਨ ਕੱਟਦੇ ਨੇ ਉਹ, ਜੇ ਕੋਈ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਤਾਂ ਸਾਨੂੰ ਉਹਦੇ ਵਿੱਚ ਅੜਿੱਕੇ ਅੜਾਉਣ ਦੀ ਬਜਾਏ ਇਹਨਾਂ ਚੀਜ਼ਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ। ਇਹ ਨਹੀਂ ਕਿ ਤੁਸੀਂ ਪ੍ਰਸ਼ਾਸਨ ਦੇ ਕੰਮ ਦੇ ਵਿੱਚ ਕਿਸੇ ਤੋਂ ਫੋਨ ਕਰਵਾ ਕੇ ਤਾਂ ਕਿ ਜੇ ਚਲਾਨ ਤੋਂ ਬਚ ਜਾਓਗੇ ਤਾਂ ਕੋਈ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ। ਕਾਓ ਸੈਸ ਦਿੰਦੇ ਹਾਂ ਅਸੀਂ, ਕਾਓ ਸੈਸ ਕਿੱਥੇ ਜਾਂਦਾ ਅਜੇ ਤੱਕ ਪਤਾ ਨਹੀਂ ਲੱਗਿਆ, ਪਰ ਸੜਕਾਂ ਦੇ ਉੱਤੇ ਤਾਂ ਗਾਵਾਂ ਆਮ ਹੀ ਫਿਰਦੀਆਂ ਸਾਨੂੰ ਦਿਖਦੀਆਂ ਨੇ, ਜਿਹੜੀਆਂ ਅਲੱਗ ਤੋਂ ਐਕਸੀਡੈਂਟ ਦਾ ਕਾਰਨ ਉਹ ਬਣਦੀਆਂ ਨੇ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕਾਰਨ ਨੇ ਜਿਹੜੇ ਸੜਕੀ ਅੱਤਵਾਦ ਨੂੰ ਵਧਾਉਂਦੇ ਨੇ, ਸੜਕੀ ਆਵਾਜਾਈ ਨੂੰ, ਜਿਹਦੇ ਵਿੱਚ ਰੋਡ ਐਕਸੀਡੈਂਟ ਬਹੁਤ ਜ਼ਿਆਦਾ ਹੋ ਜਾਂਦੇ ਨੇ। ਤਾਂ ਤੇਰਾਂ ਤੋਂ ਚੌਦਾਂ ਮੌਤਾਂ ਜੇ ਇੱਕ ਦਿਨ ਵਿੱਚ ਨਸ਼ੇ ਨਾਲ ਹੋ ਜਾਣ ਤਾਂ ਬਹੁਤ ਹੋ ਹੱਲਾ ਹੁੰਦਾ। ਪਿੱਛੇ ਜੇ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ ਤਾਂ ਬਹੁਤ ਵੱਡੇ ਪੱਧਰ 'ਤੇ ਪੋਲੀਟੀਕਲ ਪਾਰਟੀਆਂ ਵੱਲੋਂ ਇਸ ਗੱਲ ਨੂੰ ਉਛਾਲਿਆ ਗਿਆ, ਪਰ ਹਰ ਰੋਜ਼ ਹੁੰਦੀਆਂ ਤੇਰਾਂ ਤੋਂ ਚੌਦਾਂ ਮੌਤਾਂ ਬਾਰੇ ਕੋਈ ਗੱਲ ਨਹੀਂ ਕਰਦਾ, ਕਿਉਂਕਿ ਲੋਕਾਂ ਨੂੰ ਲੱਗਦਾ ਇਹ ਤਾਂ ਹੁੰਦੀਆਂ ਹੀ ਨੇ ਜੀ। ਇਸ ਤੋਂ ਇਲਾਵਾ ਪਿੱਛੇ ਜੇ ਸਰਕਾਰ ਨੇ ਇੱਕ ਰੂਲ ਲਿਆਂਦਾ ਜਿਹਦੇ ਵਿੱਚ ਉਹਨਾਂ ਨੇ ਟ੍ਰੈਫਿਕ ਨਿਯਮ ਤੋੜਨ ਵਾਲਿਆਂ ਦੇ ਲਈ ਬਹੁਤ ਵੱਡੇ ਜੁਰਮਾਨੇ ਦਾ ਜਿਹੜਾ ਹੈਗਾ ਉਹ ਬਹੁਤ ਵੱਡੇ ਜੁਰਮਾਨਾ ਜੁਰਮਾਨੇ ਲਗਾਏ ਗਏ। ਹੁਣ ਜੇ ਬਹੁਤ ਵੱਡੇ ਜੁਰਮਾਨੇ ਲਗਾਏ ਜਾਣਗੇ ਤਾਂ ਬੰਦੇ ਦੀ ਕੋਸ਼ਿਸ਼ ਹੁੰਦੀ ਹੈ ਕਿ ਥੋੜ੍ਹੀ ਬਹੁਤੀ ਰਿਸ਼ਵਤ ਦੇ ਕੇ ਨਿਕਲ ਜਾਓ। ਸੋ ਮੇਰਾ ਇਹ ਨਿੱਜੀ ਵਿਚਾਰ ਹੈ ਕਿ ਜੇ ਟ੍ਰੈਫਿਕ ਨਿਯਮਾਂ ਨੂੰ ਲੋਕਾਂ ਨੂੰ ਮੰਨਣ ਲਾਉਣਾ ਤਾਂ ਉਹਨਾਂ ਜੁਰਮਾਨਿਆਂ ਦੀ ਰਕਮ ਹੈ ਜਿਹੜੀ ਬਹੁਤ ਛੋਟੀ ਹੋਣੀ ਚਾਹੀਦੀ ਹੈ ਅਤੇ ਮੌਕੇ 'ਤੇ ਉਹਨਾਂ ਦੀ ਪਰਚੀ ਕੱਟ ਦਿੱਤੀ ਜਾਣੀ ਚਾਹੀਦੀ। ਸੋ ਇਹ ਸਾਰੀਆਂ ਗੱਲਾਂ ਸੀਗੀਆਂ ਜਿਹੜੀਆਂ ਤੁਹਾਡੇ ਨਾਲ ਕਰਨੀਆਂ ਸੀ। ਇਸ ਵਿਸ਼ੇ ਨੂੰ ਲੈ ਕੇ ਅੱਜ ਤੱਕ ਮੈਂ ਬਹੁਤੀ ਚਰਚਾ ਨਹੀਂ ਸੁਣੀ। ਜੇ ਕਦੇ ਇਕੱਠੇ ਅਸੀਂ ਬੈਠਦੇ ਹਾਂ ਤਾਂ ਉਹਤੇ ਵੀ ਵਿੱਚ ਵੀ ਰੋਡ ਐਕਸੀਡੈਂਟ ਨੂੰ ਲੈ ਕੇ ਬਹੁਤੀ ਕੋਈ ਗੱਲ ਨਹੀਂ ਹੁੰਦੀ। ਹਾਂ, ਜਦੋਂ ਕਿਸੇ ਦੀ ਰੋਡ ਐਕਸੀਡੈਂਟ ਦੇ ਵਿੱਚ ਜਾਨ ਚਲੀ ਜਾਂਦੀ ਹੈ ਉਦੋਂ ਪੰਜ ਸੱਤ ਦਿਨ ਲਈ ਕੁਝ ਸਮੇਂ ਵਾਸਤੇ ਇਸ ਚੀਜ਼ ਦੀ ਚਰਚਾ ਹੁੰਦੀ ਹੈ, ਪਰ ਉਸ ਤੋਂ ਬਾਅਦ ਫਿਰ ਇਸ ਸਾਰੀ ਗੱਲ ਨੂੰ ਅਸੀਂ ਭੁੱਲ ਕੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋ ਜਾਂਦੇ ਹਾਂ। ਇਸ ਤਰ੍ਹਾਂ ਦੇ ਹੋਰ ਮੁੱਦਿਆਂ ਬਾਰੇ ਅੱਗੇ ਵੀ ਦਿਲਬਾਗ ਸਿਬੀਆ ਸ਼ੋਅ ਵਿੱਚ ਗੱਲ ਕਰਦੇ ਰਵਾਂਗੇ। ਸਾਡੇ ਨਾਲ ਜੁੜੇ ਰਹੋ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।